सवारी सारियां लगे अगे सड़ते हो जाए रोज यार ट्रक ठीक नहीं बंदे ट्रक ड्राइवर हाँ हेलो ਉਹ ਨਾਲ ਹੋਊਗਾ ਤਾਂ ਹੀ ਹਰ ਦੋਸਤਾਂ ਕੇ ਤੈਨੂੰ ਕੋਈ ਫਾਇਦਾ ਨਹੀਂ ਹੋਊਗਾ ਰੋਜ਼ਾਨਾ ਆਪਸ ਆਪਣੇ ਸਪੋਰਟ ਨਾ ਮੈਂ ਡਰਾਈਵਰ ਹਾਂ ਸਰ ਅੱਛਾ ਕਿਦਾਂ ਹੋਇਆ ਐਕਸੀਡੈਂਟ ਸਿਹਰ ਸਰ ਟਰਾਲਾ ਸਾਹਮਣੇ ਤੋਂ ਨਾ ਹੀ ਫੁੱਟਪਾਥ 'ਤੇ ਆਪ ਗਿਆ ਮੈਂ ਆਪਣੀ ਸਾਈਡ ਜਾ ਰਿਹਾ ਸੀ ਕੋਈ ਨਹੀਂ 30 40 ਦੀ ਸਪੀਡ ਸੀ ਜੱਟੇ ਤੋਂ ਸਵਾਰੀਆਂ ਚੱਕੇ ਤੁਰੇ ਸੀ ਤੇ ਜਦੋਂ ਸਾਹਮਣੋਂ ਸਾਹਮਣੇ ਟਰਾਲਾ ਆ ਗਿਆ ਸੈਕਿੰਡ ਦਾ 3 ਸੀ ਮੇਰੇ ਕੋਲ ਉਹ ਤੇਜ਼ ਵੀ ਵਾੜਾ ਸੀ ਇੱਕ ਫੁੱਟਪਾਥ 'ਤੇ ਆ ਜਿੰਨੀ ਕਿ ਮੇਤੋਂ ਖੱਬੇ ਹੱਥ ਗੱਡੀ ਕੱਟ ਹੁੰਦੀ ਹੋਈ ਕੱਟੀ ਗਈ ਬ੍ਰੇਕ ਲਾਇਆ ਜਿੰਨੇ ਕਿ ਲੱਗੇ ਤੇ ਸਵਾਰੀਆਂ ਸੂਰੀਆਂ ਦਾ ਬਚਾਅ ਕਰ ਲਿਆ ਵਾਵਾ ਤੇ ਮੇਰੇ ਵਾਲੀ ਸਾਈਡ ਤੋਂ ਜ਼ਿਆਦਾ ਮੇਰੇ ਸਟਾਂ ਲੱਗੀਆਂ। ਮਤਲਬ ਫਿਰ ਵੀ ਹੱਦ ਤੱਕ ਬਚਾ ਉਹ ਡਰਾਈਵਰ ਦਾ ਨਹੀਂ ਪਤਾ ਪਤਾ ਨਹੀਂ ਉਹ ਨੂੰ ਨੀਂਦਾ ਹੀ ਪਤਾ ਨਹੀਂ ਕੀ ਚੱਕਰ ਬਣਿਆ। ਗੱਡੀ 'ਚ ਬੀਟੀਐਸ ਵਗੈਰਾ ਸਭ ਕੁਝ ਲੱਗਿਆ ਸਪੀਡ 40 ਕਿੱਦੀ ਹੋਣੀ ਹੈ ਮੇਰੀ ਮੈਕਸਿਮਮ ਤੇ ਗਾੜੀ ਇਹ ਸਾਡੇ ਕੋਲ ਟਾਈਮ ਖੋਲਾ ਹੁੰਦਾ ਪਟਿਆਲੇ ਜਾਣਾ ਹੁੰਦਾ ਸੀ ਭਜਾਉਂਦੇ ਹੈ ਨਹੀਂ। ਪਿੱਛੇ ਤੋਂ ਵੀ 1 ਘੰਟਾ 10 ਮਿੰਟ ਮੜਦੇ ਆਪਾਂ ਨੂੰ ਖੰਨੇ ਤੱਕ ਦੇ। ਉਹ ਵੀ ਬਹੁਤ ਸਲੂ ਹਣਾ ਪੈਂਦਾ। ਠੀਕ ਹੈ ਜੀ। ਤੇ ਬੱਸ ਕੀ ਮੰਦੇ ਕੋਈ ਵੱਡਾ ਬਚਾ ਹੋ ਗਿਆ ਜਾਨੀ ਬਹੁਤ ਤਖੜਾ ਰੱਬ ਨੇ ਰੱਖ ਲਈ ਜੀ। ਪਤਾ ਨਹੀਂ ਰੱਬ ਮਥਾ ਟੇਕਿਆ ਹੀ ਦੇ ਜੀ ਤਾਂ ਬਚਾਅ ਹੋ ਗਿਆ ਨਹੀਂ ਤਾਂ ਮੇਰੇ ਵਾਲੀ ਸਾਈਡ ਤਾਂ ਮੈਨੂੰ ਤੱਕ ਲੱਗਿਆ ਸੀ ਵੀ ਅੱਜ ਮਰ ਜਾਾਂਗੇ ਤੇ ਬਚਾਅ ਹੋ ਗਿਆ ਰੱਬ ਨੇ ਰੱਖ ਲਈ ਕਟਾਈ ਕਰਤੀ ਪੂਰੀ ਖੱਬੇ ਪਾਸੇ ਨੂੰ ਅੱਛਾ ਤੁਸੀਂ ਆਹ ਤੂੰ ਕਟਾਈ ਮੈਂ ਆਈ ਮੈਂ ਹੀ ਕਰੀ ਜੀ ਕਟਾਈ ਕਨੇਕਟਰ ਵਿਚਾਲੇ ਸੀ ਤੇ ਆਏ ਸਕਿੰਟ ਤਾਂ ਜੀ ਦੋ ਸੀ ਸਾਹਮਣੇ ਜਦ ਟੱਪਿਆ ਜਦ ਮਿੱਟੀ ਜੀ ਉੱਡਦੀ दिखी ਮੈਨੂੰ ਖੱਬੇ ਹੱਥ ਮੈਂ ਸ਼ੀਸ਼ੇ 'ਚ ਬਸ ਹਲਕੀ ਜੀ ਨਿਗਾਹ ਮਾਰੀ ਹੈ ਪੂਰੀ ਕਟਾਈ ਕਰੀ ਇਹਨਾਂ ਨੇ ਤਾਂ ਮੇਰੇ ਆਮਲੋਂ ਸਾਹਮਣੇ ਠੋਕ ਗਿਆ ਕਿਉਂ ਜਦੋਂ ਬ੍ਰੇਕ ਲਾ ਕੇ ਗੱਡੀ ਤਾਂ ਰੋਕ ਲਈ ਸੀ ਆਪਾਂ ਨੇ ਤੇ ਆਪਣੀ ਰੁਕੀ ਗੱਡੀ

ਔਰ ਦੋਨੇ ਹੋ ਗਿਆ ਹੋ ਗਿਆ ਲੱਗੀ ਟੱਕਰ ਆਪਸ ਨੂੰ ਡਰਾਈਵਰ ਬੋਲ ਰਿਹਾ ਸਟੀering ਲੌਕ ਹੋ ਗਿਆ ਬਈ ਪਾਪਾ ਜੀ ਨਹੀਂ ਕਿ ਸਵਾਰੀਆਂ ਸੀ ਬੱਸ 'ਚ ਹਾਂਜੀ ਹਾਂਜੀ ਬੱਸ 'ਚ ਕਾਫੀ ਸਵਾਰੀਆਂ ଥିਵਾਂਸ 'ਚ ਕਾਫੀ ਸਵਾਰੀਆਂ ଥିਵਾਂਸ 'ਚ ਸੀਗੀ ਮੋਟਰਸਾਈਕਲ ਤੇ ਇਹ ਜਦ ਆਇਆ ਬੜੀ ਟਿੱਪਰ ਨਾਲ ਇਹਨੇ ਇਦਾਂ ਸਾਫਾ ਮਾ ਕੇ ਪਾਰ ਕਰਤਾ ਇਧਰੋਂ ਆ ਕੇ ਸਿੱਧਾ ਬੱਸ 'ਚ ਆ ਕੇ ਲੱਗਿਆ ਜੀ ਹਾਂਜੀ ਹਾਂਜੀ ਮੈਂ ਪਰਲੀ ਛੜਦੀ ਮੈਂ ਮੋਟਰਸਾਈਕਲ ਤੇ ਸੀਗੀ ਆਈ ਮੈਂ ਆਪਣੇ ਬੱਚੇ ਨੂੰ ਸੇਟਾਉਂਦਾ ਸੀਗਾ ਜੀ ਐਂਡਰ ਕੋਰ ਪਰਲੀ ਸੜਕ ਖਾਲੀ ਸੀਗੀ ਕਿਤੇ ਕਿਤੇ ਉਧਰੋਂ ਨਗਿਆ ਇਹਨੇ ਧੱਪ ਲੈਣੀ ਸਾਰੀ ਇਧਰ ਆ ਕੇ ਇਹਨੇ ਬੱਸ ਦੱਬ ਲਈ ਜ ਅਕ ਕਿੰਨੇ ਕੁ ਸਵਾਣੀਆਂ ਸੀ ਬੱਸ ਤੇ ਇਹ ਬੱਸ ਤੇ ਮੈਨੂੰ ਲੱਗਦਾ ਵੀ ਹੋਣਗੇ 40-50 ਤੌੜ ਕੇ ਸਟੂਡੈਂਟ ਸੀਗੇ ਜੀ ਸਾਰੇ ਹਾਂਜੀ ਹਾਂਜੀ ਸਟੂਡੈਂਟ ਹੁੰਦੇ ਨੇ ਇਸ ਵੇਲੇ ਪਟਿਆਲੇ ਜਾਣ ਵਾਲੇ ਹਾਂਜੀ ਤੇ ਮੇਰੀ ਕੁੜੀਆ ਵੀ ਜਾਂਦੀ ਆ ਤੇ ਮੈਂ ਥੋੜਾ ਲੇਟ ਹੋ ਗਿਆ ਸੀਗਾ ਜੀ ਯਾਨੀ ਉਧਰੋਂ ਆਇਆ ਇਹ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ ਹਾਂਜੀ ਮੈਂ ਨਾ ਹਰਦੀਪ ਸਿੰਘ ਆ ਜੀ ਅੱਛਾ ਜਿਹੜਾ ਐਕਸੀਡੈਂਟ ਹੋਇਆ ਕੀ ਇਹ ਉਧਰ ਕਹਿੰਦੇ ਜੀ ਘੋੜਾ ਪਿੱਛੇ ਆ ਰਿਹਾ ਸੀਗਾ ਮੈਂ ਮੈਂ ਖੰਨੇ ਨੂੰ ਜਾ ਰਿਹਾ ਸੀ ਤੇ ਇਹ ਨਾਲ ਘੋੜੇ ਦਾ ਲੋਕ ਲੱਗ ਗਿਆ ਕਹਿੰਦੇ ਅੱਛਾ ਤੇ ਉਹ ਇਧਰੋਂ ਪੜ ਕੇ ਇਧਰ ਆ ਕਿਧਰੋਂ ਬੱਸ ਆ ਗਈ ਜੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ ਤੇ ਵਿੱਚੋਂ ਕੱਡੀਆਂ ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ ਕਿਹਨਾਂ ਦੇ ਚੋਰੀ ਹੋ ਗਏ ਸਵਾਰੀਆਂ ਦੇ ਚੋਰੀ ਹੋ ਗਏ ਨਾਲ ਦੀ ਨਾਲ ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ ਜਾਨੋ ਕੁੜੀਆਂ ਨੇ ਪੁੱਛਿਆ ਵੀ ਸਾਰੇ ਜਾਣੇ ਵਾਲੀਆਂ ਕੁੜੀਆਂ ਸੀਗੀਆਂ ਬੱਚੇ ਸੀਗੇ ਜ਼ਿਆਦਾ ਬੱਚੇ ਸੀਗੇ ਜੀ ਜਾ ਰਹੇ ਪਟਿਆਲੇ ਨੂੰ ਜਾ ਰਹੇ ਸੀਗੇ ਅੱਛਾ ਹਾਂ ਜੀ ਕਿੰਨੇ ਕਦੇ ਚੋਰੀ ਹੋਈ ਕੁਝ ਪਤਾ ਲੱਗਿਆ ਪੰਜ ਸੱਤ ਜਾਨੀਆਂ ਕੁੜੀਆਂ ਰੌਲਾ ਪਾਉਂਦੀਆਂ ਠੀਕਾ ਵੀ ਸਾਡੇ ਮੋਬਾਈਲ ਚੋਰੀ ਹੋ ਗਏ ਜਾਨੂ ਅਸੀਂ ਦੇਖੇ ਜਾਨੂ ਹੈ ਨਹੀਂ ਤੀਰੇ ਕੁਸ ਤੇ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ ਕੁਝ ਬੰਦਾ ਬੱਸ 'ਚ ਹੋਣ ਬੱਚੇ ਸੀ ਕਿ ਜ਼ਿਆਦਾ ਹਾਂਜੀ ਬੱਚੇ ਜ਼ਿਆਦੇ ਸੀ ਲੇਡੀਜ਼ ਜ਼ਿਆਦੇ ਸੀਗੇ ਹਾਂ ਫੇਰਾ ਨਾਮ ਹਰਪ੍ਰੀਤ ਸਿੰਘ ਆ ਜੀ ਆ ਤੁਸੀਂ ਬੱਸ 'ਚ ਸਫ਼ਰ ਕਰ ਰਹੇ ਸੀ ਜੀ ਜੀ ਬੱਸ 'ਚ ਸੀਗੇ ਸੜਨਲੀ ਇੱਥੋਂ ਨਾ ਖੰਨੇ ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਰੇ ਨਾ ਟਰਾਲੇ ਵਾਲੇ ਨੂੰ ਆਈ ਥਿੰਕ ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ ਤੇ ਸਵਾਰੀਆਂ ਸੀਗੀਆਂ ਸਵਾਰੀਆਂ ਭਰੀਆਂ ਹੋਇਆਂ ਸੀਗੀਆਂ ਤੇ ਸੜਨਲੀ ਬੱਸ ਵਾਲੇ ਨੂੰ ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬਚਾਅ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ ਤੁਸੀਂ ਸਫ਼ਰ ਕਰ ਰਹੇ ਸੀਗੇ ਜੀ ਜੀ ਵਿੱਚ ਸੀਗੇ ਮੈਂ ਲਾਸਟ ਸੀਟ ਦੇ ਸੀਗਾ ਸੀਗੀਆਂ ਸਵਾਰੀਆਂ 70 70 ਭਾਜੀ ਜਿਆਦਾ ਬੱਚੇ ਸੀ ਕੀ ਕੋਣ ਸੀਗੇ ਲੇਡੀਜ਼ ਸੀਗੀਆਂ ਜਿਆਦਾ ਲੇਡੀਜ਼ ਜਿਹੜੀਆਂ ਮੋਰੀਆਂ ਫਰੰਟ ਤੇ ਖੜੀਆਂ ਸੀ ਨਾ ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ ਉਹਨਾਂ ਦੇ ਇੰਜਰੀ ਆਈ ਆ ਮੇਜਰ ਇੰਜਰੀ ਆਈ ਆ ਆ ਥੋੜੀਆਂ ਜੀਆਂ ਬੇਹੋਸ਼ ਵੀ ਹੋਈਆਂ ਕੁੜੀਆਂ ਕੋਈ ਮੋਬਾਈਲ ਉਹਨੇ ਚੋਰੀ ਹੋਲੀ ਗਿਆ ਜੀ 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 ਸਾਰਿਆਂ ਦਾ ਮੇਰਾ ਵੀ ਖੋਦਾ ਕਈਆਂ ਨੇ 7-8 ਫੋਨ ਲੈ ਗਏ ਇੱਥੋਂ ਬੰਦੇ ਅੱਛਾ ਹਾਂਜੀ ਹਾਂਜੀ ਪਤਾ ਨਹੀਂ ਲੱਗਿਆ ਜੀ ਨਹੀਂ ਪਤਾ ਨਹੀਂ ਲੱਗਿਆ ਭਾਜੀ ਪਤਾ ਨਹੀਂ ਇੰਨੀ ਜ਼ੋਰ ਨਾਲ ਫੋਰਸਫੁਲੀ ਵੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਬੀ ਬਹੁਤ ਜ਼ਿਆ ਜਿਹੜੀ ਐਕਸੀਡੈਂਟ ਆ ਉਸ ਤੋਂ ਬਾਅਦ ਮੋਬਾਈਲ ਚੋਰੀ ਹੋਏ ਨੇ ਜੀ ਮੋਬਾਈਲ ਜੀ ਕਿੰਨੇ ਕ ਜਾਨੇ ਤੇ ਚੋਰੀ ਹੋਏ ਨੇ ਜੀ ਪਤਾ ਨਹੀਂ ਹੁਣ ਮੈਨੂੰ ਐ ਨਹੀਂ ਪਤਾ ਪਰ ਫੋਨ ਕਾਫੀ ਲੈ ਗਏ ਬੰਦੇ ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ ਮੈਂ ਬਸ ਦਾ ਕੰਡਕਟਰ ਆ ਪੀਆਰਟੀਸੀ ਦਾ ਅੱਜ ਕਿੱਦਾਂ ਆਇਆ ਹਾਸਾ ਜੀ ਹਾਸਾ ਰੌਂਗ ਸਾਈਡ ਤੋਂ ਇੱਕ ਵੱਡਾ ਟਰੱਕ ਜਾਨੀ ਜਿਹਨੂੰ ਘੋੜਾ ਕਹਿੰਦੇ ਨੇ ਉਹ ਆ ਰਿਹਾ ਸੀ ਉਹ ਝਾੜੀਆਂ ਵਿੱਚੋਂ ਇੱਕ ਤਾਂ ਫੁੱਟ ਪਾ ਟੱਪ ਕੇ ਸਾਡੇ ਸਾਈਡ ਆ ਗਿਆ ਜਿਸ ਕਾਰਨ ਡਰਾਈਵਰ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਪਰ ਜੇ ਜ਼ਿਆਦਾ ਕੱਢਦੇ ਤਾਂ ਬੱਸ ਪਲਟੇ ਜਾਣੀ ਸੀ ਇਸ ਕਰਕੇ ਫਿਰ ਉਹਦੇ ਵਿੱਚ ਵੱਜ ਗਿਆ ਤੇ ਇਹ ਬੱਸ ਕਿਹੜੀ ਸੀਗੀ ਜੀ ਪੀਆਰਟੀਸੀ ਲੁਧਿਆਣਾ ਡੀਪੋ ਕਿਹੋਂ ਦੀ ਕਿੱਥੇ ਜਾ ਰਹੀ ਸੀ ਲੁਧਿਆਣੇ ਤੋਂ ਕੁਰਛੇਤਰ ਤੇ ਕਿੰਨੀਆਂ ਕ ਸਵਾਰੀਆਂ ਸੀ ਤੇ ਵਿੱਚ ਪੁੱਛ ਦੇ 40 45 ਸਵਾਰੀਆਂ ਹੋਣਗੀਆਂ ਜ਼ਿਆਦਾ ਕੌਣ ਸੀ ਵਿੱਚ ਲੇਡੀ ਸੀਗੇ ਪੜ੍ਹਨ ਵਾਲੇ ਜਵਾਕ ਸੀ ਸਕੂਲ ਦੇ ਗੋਵਿੰਦ ਰੇਮਟ ਦੇ ਗਲਤੀ ਨਹੀਂ ਮੰਨਦੇ ਉਹ ਗਲਤੀ ਤਾਂ ਉਹਨਾਂ ਦੇਖੋ ਕੋੜਾ ਰੋਂਗ ਸਾਈਡ ਆਇਆ ਵਾ ਅਸੀਂ ਤਾਂ ਆਪਣਾ ਜਾ ਰਹੇ ਸੀ ਪੁਲ ਚੜ੍ਹੇ ਸੀਗੇ ਡ라이ਵਰ ਕਿੱਦਾਂ ਆਇਆ ਚਾਲ ਕੇ ਜਿਹੜਾ ਬੱਸ ਡਰਾਈਵਰ ਠੀਕ ਆ ਸੱਟਾਂ ਲੱਗੀਆਂ ਆਉਂਦੇ ਸੱਟਾਂ ਹੀ ਲੱਗੀਆਂ ਸਾਰਿਆਂ ਨੂੰ ਉਹ ਬਾਕੀ ਠੀਕ ਨੇ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਾਨੀ ਅੱਛਾ ਕੁਝ ਮੋਬਾਈਲ ਵਗੈਰਾ ਵੀ ਚੋਰੀ ਹੋਈ ਨਹੀਂ ਕਬ ਜੋ ਕਹਿ ਰਹੇ ਨਹੀਂ ਨਹੀਂ ਮੈਨੂੰ ਨਹੀਂ ਪਤਾ ਸੀ ਆ ਗਏ ਸੀ ਡਰਾਈਵਰ ਨੂੰ ਲੈ ਕੇ ਮੈਂ ਆ ਗਏ ਸੀ ਆਪਣਾ ਸਵਾਰੀ ਲੈ ਕੇ ਅਸੀਂ ਇੱਕਦਮ ਆ ਗਏ ਇਸ ਬਾਰੇ ਨਹੀਂ ਪਤਾ ਮੇਰਾ ਨਾਮ ਪ੍ਰਿਆ ਅੱਛਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ ਬਸ ਜਾ ਰਹੀ ਸੀ ਤੇ ਡਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜੋ ਨਾਲ ਬਸ ਵੱਜਿਆ ਵੇ ਕਿੱਥੇ ਕਿੱਥੇ ਜਾ ਰਹੀ ਸੀ ਅਸੀਂ ਸਰਾਂਧਾ ਜਾ ਰਹੀ ਸੀ ਡਿਊਟੀ ਤੇ ਜਾ ਰਹੀ ਸੀ ਬਸ ਉੱਪਰ ਹੀ ਹੋਈ ਸੀ ਕਿਹੜੀ ਬਸ ਸੀ ਇਹ ਪੀ ਆਰਟੀਸੀ ਕਿੱਥੇ ਹੋਇਆ ਐਕਸੀਡੈਂਟ ਇਹ ਬਸ ਕਪੂਲ ਚੜਦੇ ਹੀ ਖੰਨੇ ਵਾਲਾ ਰੋਡ ਤੋਂ ਕਪੂਲ ਚੜਦੇ ਮੋਬਾਈਲ ਵਗੈਰਾ ਵੀ ਚੋਰੀ ਹੋਈ ਨੇ ਵਿੱਚ ਸਵਾਰੀ ਵਾਲੇ ਆਈ ਥਿੰਕ ਕੋਈ ਹੋਊਗਾ ਕਿਉਂਕਿ ਵਿੱਚ ਲੋਕ ਚੜਿਆ ਬੈਠ ਰਿਆ ਬਾਕੀ ਪਤਾ ਨਹੀਂ ਕੁਝ ਵੀ ਆਈਡੀਆ ਨਹੀਂ ਰਹੀ ਹੋਇਆ ਕਿੱਥੇ ਕਿੱਥੇ ਲੱਭਾ ਬਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੇ ਕਿਵੇਂ ਦਾ ਘੜ ਪਹੁੰਚੇ ਨਹੀਂ ਸੀ ਪਹਿਲੇ ਹੀ ਸੀ ਆ ਏਦਾਂ ਸੀਗੇ ਟਰੱਕ ਕਿਤੇ ਵਾਲੇ ਸੀ ਟਰੱਕ ਸਰੰਦ ਰੋਡ ਤੋਂ ਆ ਰਿਹਾ ਸੀ ਖੰਨੇ ਨੂੰ ਜਾ ਰਿਹਾ ਸੀ ਤੁਸੀਂ ਸਹੀ ਸੇ ਆਸੀਂ ਬਿਲਕੁਲ ਸਹੀ ਤੇ ਡਰਾਈਵਰ ਬਸ ਸਲੋ ਵੀ ਚਲਾ ਰਸੇ ਕੋਈ ਇੰਨੀ ਫਾਸਟ ਨਹੀਂ ਸੀ ਜੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹਾਂ ਉਹ ਵੀ ਠੀਕ ਚਲਾ ਰਹੀ ਸੀ ਕਿੰਨੇ ਲੋਕਾਂ ਦੀ ਸੱਟ ਲੱਗੀਆਂ ਆ ਤਕਰੀਬਨ ਸਭ ਦੇ ਲੱਗੀਆਂ ਹੋਰ ਕਿੰਸੀ ਜਿਆਦਾ ਵਿੱਚ ਜਾਨ ਪੌਲ ਦੋਨੋਂ ਮਿਕਸ ਲੇਡੀਜ਼ ਤੇ ਸਟੂਡੈਂਟਸ ਸਕੂਲ ਦੇ ਬੱਚੇ ਮਿਕਸ ਵਨਸ

पूरी बस भरी हुई थी नहीं सर आधी बस में बच्चे थे कॉलेज के आधी बस नहीं नहीं मेरे तो नहीं हुआ है। बच्चे है हाँ जी स्टूडेंट्स ज्यादा थे आपने कहाँ पर जाना था रिम्टी यूनिवर्सिटी